ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ, ਮੈਂ ਹਾਂ ਜਸਵਿੰਦਰ ਬੋਪਾਰਾਏ। ਦੋਸਤੋ, ਅਕਸਰ ਹੀ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਕਿ ਜੇਕਰ ਹੇਠਲੇ ਪੱਧਰ ਤੇ ਇਨਸਾਫ ਹੈ ਜਿਹੜਾ ਉਹ ਨਹੀਂ ਮਿਲਦਾ, ਥਾਣਿਆਂ 'ਚੋਂ ਇਨਸਾਫ ਨਹੀਂ ਮਿਲਦਾ ਪੁਲਿਸ ਕੋਲੋਂ, ਤਾਂ ਉੱਪਰ ਅ, ਨਿਆਂਪਾਲਿਕਾ ਬੈਠੀ ਹੈ, ਮਾਨਯੋਗ ਅਦਾਲਤਾਂ ਬੈਠੀਆਂ ਨੇ, ਜਿੱਥੇ ਜੱਜ ਸਾਹਿਬਾਨਾਂ ਦੇ ਵੱਲੋਂ ਅ, ਛਾਣਬੀਨ ਕਰਕੇ, ਬਰੀਕੀ ਦੇ ਨਾਲ ਛਾਣਬੀਨ ਕਰਕੇ ਜਿਹੜਾ ਕੇਸਾਂ ਦਾ ਨਿਪਟਾਰਾ ਕੀਤਾ ਜਾਂਦਾ ਹੈ। ਤਾਂ ਇਸੇ ਤਰ੍ਹਾਂ ਹੀ ਅ, ਸਾਡੇ ਨਾਲ ਇੱਕ ਸ਼ਖਸ ਅ, ਮੌਜੂਦ ਹੈ, ਹਰਪ੍ਰੀਤ ਸਿੰਘ, ਅ, ਪਿੰਡ ਇਸਲਾਮ ਵਾਲਾ ਤੋਂ, ਜਿਹੜੇ ਅੱਜ ਕਤਲ ਦੇ ਅ, ਕੇਸ ਦੇ ਵਿੱਚੋਂ ਜਿਹੜਾ ਬਰੀ ਹੋਏ ਨੇ। ਗੱਲਬਾਤ ਕਰਾਂਗੇ ਅ, ਕਿ ਵਕੀਲ ਸਾਹਿਬ ਦੀ ਅ, ਕਿੰਨੀ ਕੁ ਜਿਹੜੀ ਵਿੱਚ ਭੂਮਿਕਾ ਰਹੀ ਹੈ, ਕਿਉਂਕਿ ਵਕੀਲਾਂ ਦੇ ਸਿਰ ਤੇ ਹੀ ਜਿਹੜੇ ਲੋਕ ਨੇ ਕੇਸ ਜਿੱਤਦੇ ਨੇ, ਕਿਉਂਕਿ ਹਰ ਇੱਕ ਚੀਜ਼ ਨੂੰ ਬਰੀਕੀ ਦੇ ਨਾਲ ਛਾਣਬੀਨ ਕਰਕੇ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਇਹ ਸਿਰਫ ਅ, ਵਕੀਲਾਂ ਦਾ ਕੰਮ ਹੈ। ਅਸ਼ੋਕ ਕੰਬੋਜ ਨੇ ਜਿਹੜੇ ਜਲਾਲਾਬਾਦ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਦੇ ਅ, ਉਹਨਾਂ ਦੇ ਕਲਾਇੰਟ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜਾ ਇਹ ਕੇਸ ਹੈ ਉਹ ਜਿੱਤਿਆ ਗਿਆ। ਗੱਲਬਾਤ ਕਰ ਲੈਂਦੇ ਆ। ਇਹ ਉਹ ਨੌਜਵਾਨ ਹੈ। ਅ, ਬਾਈ ਜੀ, ਕਿਵੇਂ ਕੇਸ ਦਰਜ ਹੋਇਆ, ਕਿਹੜੇ ਥਾਣੇ ਦੇ ਵਿੱਚ ਦਰਜ ਹੋਇਆ, ਕਿਹੜੇ ਸਾਲ ਦੇ ਵਿੱਚ ਦਰਜ ਹੋਇਆ, ਪੂਰੀ ਕਹਾਣੀ ਕੀ ਹੈ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ ਹੈ, ਮੇਰੇ ਪਿਤਾ ਦਾ ਨਾਮ ਹਰਮੇਲ ਸਿੰਘ ਹੈ। ਮੈਂ ਇਸਲਾਮ ਵਾਲਾ ਪਿੰਡ ਦਾ ਰਹਿਣ ਵਾਲਾ ਹਾਂ।
ਹੂੰ।
ਮੇਰੇ ਤੇ ਅਰਨੀ ਵਾਲਾ ਥਾਣੇ ਤੇ ਵਿੱਚੋਂ ਇੱਕ ਸੌ ਇੱਕੀ ਬਟਾ ਤੇਈ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਤਿੰਨ ਸੌ ਤੇਈ ਧਾਰਾ ਤੇ ਚਾਰ ਸੌ ਅਠਵੰਜਾ ਲਗਾਈ ਗਈ।
ਹੂੰ। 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 ਹੂੰ।
ਉਸ ਦੇ ਵਿੱਚੋਂ ਮੈਨੂੰ ਪੰਦਰਾਂ ਦਿਨਾਂ ਦੇ ਵਿੱਚ ਮਾਨਯੋਗ ਅਦਾਲਤ ਨੇ ਜ਼ਮਾਨਤ ਦਿੱਤੀ, ਜਿਸ ਤੋਂ ਬਾਅਦ ਡੇਢ ਮਹੀਨੇ ਤੋਂ ਬਾਅਦ ਉਹ ਜਨਾਨੀ ਨੂੰ ਮਤਲਬ ਕਿ ਡੈਥ ਹੋ ਗਈ।
ਹੂੰ। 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 ਉਹ ਕਿੱਥੋਂ ਦੇ ਨੇ?
ਉਹ ਵੀ ਇਸਲਾਮ ਵਾਲਾ ਦੇ ਨੇ।
ਕੋਈ ਅ, ਰਿਸ਼ਤੇਦਾਰੀ ਪੈਂਦੀ ਹੈ ਕਿ ਜਾਂ?
ਨਹੀਂ ਜੀ।
ਅੱਛਾ, ਫਿਰ ਉਸ ਤੋਂ ਬਾਅਦ 'ਚ?
ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਤੇ ਤਿੰਨ ਸੌ ਦੋ ਦਾ ਪਰਚਾ ਕਰਵਾਇਆ ਜੀ, ਜਿਸ ਦੇ ਵਿੱਚ ਚਾਰ ਸੌ ਸੱਠ ਧਾਰਾ ਵੀ ਲੱਗੀ ਤੇ ਮੈਂ ਅੰਦਰ ਗਿਆ ਜੀ।
ਹੂੰ। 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 ਹੂੰ।
ਅੰਦਰ ਜਾਣ ਤੋਂ ਬਾਅਦ ਅਸੀਂ ਵਕੀਲ ਸਾਹਿਬ ਨੂੰ ਕੀਤਾ, ਜੋ ਕਿ ਅਸ਼ੋਕ ਕੁਮਾਰ ਕੰਬੋਜ ਜੀ ਨੇ, ਪ੍ਰਧਾਨ ਜਲਾਲਾਬਾਦ ਦੇ ਜੀ।
ਹੂੰ। ਜੀ। ਜੀ, ਬਾਰ ਐਸੋਸੀਏਸ਼ਨ ਦੇ।
ਹਾਂਜੀ। ਤੇ ਉਹਨਾਂ ਨੇ ਜੀ ਮੇਰੀਆਂ ਫਾਜ਼ਿਲਕਾ ਉਹਨਾਂ ਦੇ ਵਿੱਚ ਅਦਾਲਤ ਦੇ ਵਿੱਚ
ਓਕੇ, ਉਸ ਤੋਂ ਬਾਅਦ? ਹੂੰ ਕਿਹੜੀ ਕੋਰਟ ਦੇ ਵਿੱਚ ਕੇਸ ਤੁਹਾਡਾ ਦਰਜ ਸੀ?
ਐਡੀਸ਼ਨਲ ਸੈਸ਼ਨ ਦੇ ਵਿੱਚ ਜੀ, ਜਿਸ ਦੇ ਵਿੱਚ ਅਜੀਤਪਾਲ ਸਿੰਘ ਜੱਜ ਸਾਹਿਬ ਨੇ ਜੀ।
ਹੂੰ। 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 ਕੀ ਲੱਗਦਾ ਸੀ ਵੀ ਜਿਹੜਾ ਇਹ ਮੁਕੱਦਮਾ ਦਰਜ ਹੋਇਆ ਵੀ ਨਿਆਂ ਮਿਲੇਗਾ? ਕਿਉਂਕਿ ਅਕਸਰ ਹੀ ਥਾਣਿਆਂ ਦੇ ਵਿੱਚੋਂ ਕਈਆਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਉੱਪਰ ਅਦਾਲਤਾਂ ਦੇ ਵਿੱਚ ਪਹੁੰਚ ਪਹੁੰਚ ਕਰਦੇ ਨੇ।
ਬਿਲਕੁਲ ਜੀ, ਸਾਨੂੰ ਪੂਰਾ ਭਰੋਸਾ ਸੀ ਨਿਆਂਪਾਲਿਕਾ ਤੇ ਜੀ ਕਿ ਸਾਨੂੰ ਇਨਸਾਫ ਮਿਲੇਗਾ, ਜ਼ਰੂਰ ਮਿਲੇਗਾ, ਤੇ ਸਾਨੂੰ ਇਨਸਾਫ ਮਿਲਿਆ ਵੀ ਹੈ ਜੀ, ਕਿਉਂਕਿ ਅਸ਼ੋਕ ਕੁਮਾਰ ਕੰਬੋਜ ਜੀ ਵਕੀਲ ਸਾਹਿਬ ਨੇ ਆਪਣੀਆਂ ਦਲੀਲਾਂ ਪੇਸ਼ ਕੀਤੀਆਂ ਜੀ ਅਦਾਲਤ ਦੇ ਵਿੱਚ, ਤੇ ਜੱਜ ਸਾਹਿਬ ਨੇ ਆਪਣਾ ਫੈਸਲਾ ਦਿੱਤਾ ਜੀ, ਤੇ ਜੋ ਕਿ ਸਾਨੂੰ ਬਹੁਤ ਅਸੀਂ ਖੁਸ਼ ਹਾਂ ਉਹਨਾਂ ਦੇ ਫੈਸਲੇ ਤੋਂ।
ਹੂੰ। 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 ਜੀ। ਹੂੰ। ਜੀ। ਕਿੱਦਣ ਫੈਸਲਾ ਕਿੱਦਣ ਹੋਇਆ?
ਨੌ ਤਰੀਕ ਨੂੰ ਜੀ, ਨੌ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਦੇ ਵਿੱਚ ਜੀ।
ਨੌ ਤਰੀਕ ਨੂੰ। ਹੂੰ। ਅ, ਧੰਨਵਾਦ ਕੀਤਾ ਫਿਰ ਵਕੀਲ ਸਾਹਿਬ ਦਾ?
ਬਿਲਕੁਲ ਜੀ, ਬਿਲਕੁਲ, ਵਕੀਲ ਸਾਹਿਬ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਹੈ ਜੀ।
ਹਾਂ। ਹਾਂ। ਹੂੰ।
ਬਹੁਤ ਹੀ ਮਹਾਰਾਜ ਉਹਨਾਂ ਨੂੰ ਤਰੱਕੀ ਬਖਸ਼ੇ ਜੀ, ਅਸੀਂ ਅਰਦਾਸ ਕਰਦੇ ਹਾਂ ਤੇ ਬਹੁਤ ਹੀ ਜ਼ਿਆਦਾ ਅਸੀਂ ਵਕੀਲ ਸਾਹਿਬ ਤੋਂ ਖੁਸ਼ ਹਾਂ।
ਹੂੰ।
ਬਹੁਤ ਹੀ ਦਿਲੋਂ ਜੀ।
ਅਕਸਰ ਹੀ ਆਪਾਂ ਦੇਖੀਦਾ ਕਿ ਕਤਲ ਦੇ ਕੇਸਾਂ 'ਚੋਂ ਛੇਤੀ ਕੀਤਾ ਕੋਈ ਬਰੀ ਨਹੀਂ
ਛੇਤੀ ਕਿਤੇ ਨਹੀਂ ਬਰੀ ਹੁੰਦਾ ਜੀ। ਇੱਕ ਸਾਲ ਦੇ ਵਿੱਚ ਵਕੀਲ ਸਾਹਿਬ ਨੇ ਆਪਣੀ ਮਿਹਨਤ ਦੇ ਨਾਲ, ਆਪਣੀ ਲਗਨ ਦੀ ਮਿਹਨਤ ਦੇ ਨਾਲ ਸਾਨੂੰ ਬਾਹਰ ਕਢਾਇਆ। ਅਸੀਂ ਬਹੁਤ ਹੀ ਜ਼ਿਆਦਾ ਦਿਲੋਂ ਖੁਸ਼ ਹਾਂ ਜੀ ਉਹਨਾਂ ਤੇ, ਬਹੁਤ ਹੀ ਜ਼ਿਆਦਾ ਉਹਨਾਂ ਦੇ ਧੰਨਵਾਦੀ ਹਾਂ ਜੀ।
ਹੋਰ ਵੀ ਸੀ ਕੋਈ ਤੁਹਾਡੇ ਨਾਲ ਇਸ ਕੇਸ ਦੇ ਵਿੱਚ ਸ਼ਾਮਲ?
ਇਸ ਕੇਸ ਦੇ ਵਿੱਚ ਮੇਰੇ ਨਾਲ ਇੱਕ ਮੁੰਡਾ ਸ਼ਾਮਲ ਸੀ ਜੀ।
ਉਹ ਉਹ ਤੁਹਾਡਾ ਕੀ ਲੱਗਦਾ ਸੀ?
ਉਹ ਮੇਰਾ ਮਤਲਬ ਯਾਰ ਦੋਸਤ ਹੀ ਸੀਗਾ ਜੀ।
ਓਕੇ
ਤੇ ਉਸ ਦਾ ਨਾਮ ਗੁਰਵਿੰਦਰ ਸਿੰਘ ਸੀ ਜੀ।
ਜੀ।
ਉਸ ਦੇ ਪਿਤਾ ਦਾ ਨਾਮ ਬਲਕਰਨ ਸਿੰਘ ਸੀ।
ਜੀ।
ਉਸ ਨੂੰ ਜੇਲ੍ਹ ਦੇ ਵਿੱਚ ਬਿਮਾਰ ਹੋਇਆ ਜੀ ਉਹ, ਜੇਲ੍ਹ ਵਾਲਿਆਂ ਨੇ ਉਸ ਦੀ ਬਾਹਰ ਦੀ ਗਰਦ ਲਾਈ।
ਹੂੰ ਓਕੇ।
ਬਾਹਰ ਉਹ ਹਸਪੀਟਲ 'ਚ ਜਾ ਕੇ ਜੀ ਮਤਲਬ ਆਪਣਾ ਦਮ ਤੋੜ ਗਿਆ।
ਹੂੰ ਅੱਛਾ, ਉਹਦੀ ਡੈਥ ਹੋ ਗਈ ਜੇਲ੍ਹ 'ਚ?
ਡੈਥ ਹੋ ਗਈ ਜੇਲ੍ਹ 'ਚ ਜੀ।
ਓਕੇ।
ਬਹੁਤ ਹੀ ਮਾੜਾ ਹੋਇਆ ਉਦੋਂ ਵੀ ਤੇ ਪਰ ਉਸ ਤੋਂ ਬਾਅਦ ਸਾਨੂੰ ਅਦਾਲਤ ਨੇ ਇਨਸਾਫ ਦਿੱਤਾ।
ਜੀ। ਜੀ।
ਬਹੁਤ ਹੀ ਅਸੀਂ ਅਦਾਲਤ ਤੋਂ ਵੀ
ਕਿਤੇ ਨਾ ਕਿਤੇ ਉਹ ਵੀ ਕਮੀ ਮਹਿਸੂਸ ਹੁੰਦੀ ਹੈ ਜਿਹੜੇ ਦੋ- ਯਾਰ ਦੋਸਤ ਦੀ ਡੈਥ ਹੋਈ ਹੈ।
ਬਹੁਤ ਹੀ ਬਹੁਤ ਹੀ ਜ਼ਿਆਦਾ ਕਮੀ ਮਹਿਸੂਸ ਹੁੰਦੀ ਹੈ ਜੀ।
ਜੀ।
ਸਾਨੂੰ ਅੱਜ ਜੇ ਉਹ ਵੀ ਮੇਰੇ ਨਾਲ ਹੁੰਦਾ, ਅੱਜ ਉਹ ਵੀ ਬਰੀ ਹੁੰਦਾ, ਉਹ ਵੀ ਖੁਸ਼ ਹੁੰਦਾ, ਆਪਣੇ ਨਾਲ ਇੱਥੇ ਮੌਜੂਦ ਹੁੰਦਾ, ਕਿੰਨੀ ਖੁਸ਼ੀ ਹੁੰਦੀ ਜੀ।
ਬਿਲਕੁਲ। ਕੀ ਕਹਿਣਾ ਚਾਹੋਗੇ ਵਕੀਲ ਸਾਹਿਬ ਦੇ ਲਈ ਦੋ ਸ਼ਬਦ?
ਵਕੀਲ ਸਾਹਿਬ ਦੇ ਲਈ ਮੈਂ ਬਹੁਤ ਹੀ ਧੰਨਵਾਦੀ ਹਾਂ, ਬਹੁਤ ਹੀ ਵਕੀਲ ਸਾਹਿਬ ਦੀ ਮਿਹਰਬਾਨੀ ਕਰਨਾ ਚਾਹੁੰਦਾ ਤੇ ਮੈਂ ਇਹਨਾਂ ਨੂੰ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਤਰੱਕੀਆਂ ਬਖਸ਼ਣ, ਬਹੁਤ ਹੀ ਜ਼ਿਆਦਾ ਮਤਲਬ ਇਹ ਉੱਚੇ ਪੱਧਰ ਤੇ ਜਾਣ ਤੇ ਇਹ ਹੈ ਵੀ ਨੇ ਕਾਬਿਲ। ਅਸੀਂ ਇਹ ਗੱਲ ਮੰਨਦੇ ਹਾਂ ਕਿਉਂਕਿ ਸਾਨੂੰ ਇਨਸਾਫ ਦਿਵਾਇਆ ਤੇ ਅਸੀਂ ਇਸ ਗੱਲੋਂ ਇਹਨਾਂ ਨੂੰ ਮੰਨਦੇ ਹਾਂ ਕਿ ਇਹ ਬਹੁਤ ਹੀ ਕਾਬਿਲ ਨੇ।
ਬਿਲਕੁਲ। ਹੂੰ। ਜੀ, ਤਾਂ ਬਿਲਕੁਲ ਕਤਲ ਦੇ ਕੇਸ ਵਿੱਚੋਂ ਸਿਆਣੇ ਕਹਿੰਦੇ ਨੇ ਛੇਤੀ ਕੀਤਾ ਕੋਈ ਬਰੀ ਨਹੀਂ ਹੁੰਦਾ, ਪਰ ਜਿਹੜਾ ਇਹ ਨੌਜਵਾਨ ਹੈ, ਕਹਿੰਦੇ ਨਾਲ ਹੋਰ ਨੌਜਵਾਨ ਸੀਗਾ, ਦੱਸ ਦਈਏ ਕਿ ਖੁਸ਼ੀ ਵੀ ਇਹਨਾਂ ਨੂੰ ਮਹਿਸੂਸ ਹੋ ਰਹੀ ਹੈ ਤੇ ਗਮੀ। ਜਿਹੜਾ ਇਹਨਾਂ ਦਾ ਦੋਸਤ ਸੀਗਾ ਉਹ ਵੀ ਇਸੇ ਮੁਕੱਦਮੇ ਦੇ ਤਹਿਤ ਅ, ਜੇਲ੍ਹ ਦੇ ਅੰਦਰ ਗਿਆ, ਉੱਥੇ ਉਹਦਾ ਅ, ਬਿਮਾਰ ਹੋਣ ਕਰਕੇ ਉਹਦੀ ਡੈਥ ਹੋ ਗਈ। ਤਾਂ ਕਿਤੇ ਨਾ ਕਿਤੇ ਅ, ਇਸ ਵੀਰ ਦਾ ਕਹਿਣਾ ਹੈ ਕਿ ਸ਼ਾਇਦ ਅੱਜ ਉਹ ਜਿੰਦਾ ਹੁੰਦਾ ਤੇ ਮੇਰੇ ਨਾਲ ਬਰੀ ਹੁੰਦਾ। ਪਰ ਦੋਸਤੋ ਕਹਿ ਦਈਏ ਕਿ ਅਦਾਲਤਾਂ ਦੇ ਵਿੱਚੋਂ ਜ਼ਰੂਰ ਜਿਹੜਾ ਅ, ਇਨਸਾਫ ਹੈ ਜਿਹੜਾ ਉਹ ਹਰ ਇੱਕ ਨੂੰ ਅ, ਮਿਲਦਾ ਹੈ, ਕਿਉਂਕਿ ਭਰੋਸਾ ਇੱਕ ਕਰਨਾ ਅ, ਲਾਜ਼ਮੀ ਹੁੰਦਾ। ਇਹਨਾਂ ਨੇ ਵੀ ਭਰੋਸਾ ਕੀਤਾ ਸੀ ਕਿ ਆਖਿਰਕਾਰ ਲਾਸਟ ਤੇ ਜਦੋਂ ਵੀ ਕੇਸ ਦਾ ਫੈਸਲਾ ਹੋਇਆ ਤਾਂ ਉਹ ਜ਼ਰੂਰ ਅ, ਸੱਚ ਦੇ ਆਧਾਰ ਤੇ ਜਿਹੜਾ ਫੈਸਲਾ ਹੋਏਗਾ। ਤਾਂ ਬਿਲਕੁਲ ਅ, ਵਕੀਲ ਸਾਹਿਬ ਲਈ ਵੀ ਅ, ਬਹੁਤ ਵਧੀਆ ਇਹਨਾਂ ਨੇ ਜਿਹੜੇ ਅ, ਦੋ ਸ਼ਬਦ ਬੋਲੇ ਨੇ, ਕਿਉਂਕਿ ਵਕੀਲ ਚੰਗਾ ਹੋਵੇ ਤਾਂ ਵਕੀਲ ਦੀਆਂ ਦਲੀਲਾਂ ਦੇ ਮੁਤਾਬਕ ਹੀ ਜਿਹੜਾ ਕੇਸ ਹੈ ਉਹ ਜਿੱਤਿਆ ਜਾਂਦਾ ਹੈ। ਤਾਂ ਬਿਲਕੁਲ ਇਹ ਕਹਾਣੀ ਤੁਹਾਡੇ ਤੱਕ ਲੈ ਕੇ ਪਹੁੰਚੇ ਸੀ। ਬਣੇ ਰਹੋ ਸਾਡੇ ਚੈਨਲ Azz News twenty four channel ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਜਲਾਲਾਬਾਦ।